ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ। ਬਹੁਤ ਜ਼ਿਆਦਾ ਠੰਡ ਹੋਈ ਪਈ, ਆਪਾਂ ਥੋੜ੍ਹਾ ਕੰਮ ਨਿਬੇੜਿਆ ਸੀ ਤੇ ਠੰਡ ਹੱਥ ਠਰ ਰਹੇ ਆ, ਇੰਨੇ ਠੰਡਾ ਹੋਇਆ ਪਿਆ ਨਾ, ਪਤਾ ਨਹੀਂ ਤਾਂ ਇਹ ਬਾਰਿਸ਼ ਨਹੀਂ ਪਈ ਤਾਂ ਕਰਕੇ ਸਾਡੇ ਇੱਥੇ ਬਾਰਿਸ਼ ਨਹੀਂ ਪਈ ਜੀ। ਬਹੁਤ ਹੱਟ ਠਿਠਰਨ ਜ਼ਿਆਦਾ ਹੀ ਹੋ ਰਹੀ ਹੈ ਤੇ ਠੰਡ ਦੇ ਵਿੱਚ ਮੈਂ ਕਿਹਾ ਚਲੋ ਅੱਗ ਬਾਲਦੀ ਹਾਂ। ਅੱਗ ਬਾਲਦੇ ਦਿਮਾਗ 'ਚ ਆਇਆ, ਮੈਂ ਕਿਹਾ ਚਲੋ ਅੱਗ ਬਾਲਦੀ ਪਹਿਲਾਂ ਪੋਚਾ ਮਾਰ ਲਾਂ, ਕਿਉਂਕਿ ਚੁੱਲ੍ਹਾ ਜਿਹੜਾ ਹੁੰਦਾ ਲਿਪਿਆ ਹੋਇਆ ਜਿੰਨਾ ਵਧੀਆ ਲੱਗਦਾ ਹੈ ਨਾ ਜੀ। ਅਤੇ ਚੁੱਲ੍ਹਾ ਲਿਪਣਾ ਮੈਨੂੰ ਤਾਂ ਸ਼ੁਰੂ ਤੋਂ ਹੀ ਬਹੁਤ ਵਧੀਆ ਲੱਗਦਾ। ਨਾਲੇ ਇੱਕ ਤਾਂ ਚੁੱਲ੍ਹੇ ਦੀ ਬੁਨਿਆਦ ਵੱਧ ਜਾਂਦੀ ਹੈ ਅਤੇ ਇੱਕ ਨਾ ਵਧੀਆ ਤਰੀਕੇ ਨਾਲ ਸੋਹਣਾ ਵੀ ਲੱਗਦਾ, ਠੀਕ ਹੈ ਜੀ। ਅਤੇ ਇੱਧਰ ਆਪਾਂ ਆਪਣਾ ਚੁੱਲ੍ਹਾ ਲਿਪ ਲਿਆ ਅਤੇ ਲਿਪ ਕੇ ਮੈਂ ਕਿਹਾ ਚਲੋ ਅੱਗ ਬਾਲਾਂਗੇ, ਨਾਲੇ ਅੱਗ ਸੇਕਾਂਗੇ। ਦੇਖਦੇ ਹਾਂ ਜੀ, ਜੋ ਵੀ ਡੇਲੀ ਰੂਟੀਨ ਦੇ ਵਿੱਚ ਕੰਮ ਕਰਦੀ ਹੁੰਦੀ ਹਾਂ ਹਮੇਸ਼ਾ ਦੀ ਤਰ੍ਹਾਂ ਆਪਣੀਆਂ ਭੈਣਾਂ ਨਾਲ ਮੈਂ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਦੀ ਹਾਂ। ਆਪਣਾ ਪਿਆਰ ਅਤੇ ਸਪੋਰਟ ਇੱਦਾਂ ਹੀ ਬਣਾਏ ਰੱਖਿਆ ਕਰੋ। ਅਤੇ ਲਓ ਜੀ, ਅੱਗ ਬਾਲਣ ਲੱਗੀ ਸੀ ਅਤੇ ਮੇਰੇ ਦਿਮਾਗ 'ਚ ਆ ਗਿਆ, ਥੋੜ੍ਹਾ ਦੁੱਧ ਪਿਆ ਸੀ, ਮੈਂ ਕਿਹਾ ਚਲੋ ਨਿਆਣੇ ਆਉਂਦੇ ਆ ਫਿਰ ਅਤੇ ਮੈਂ ਥੋੜ੍ਹਾ ਖੋਇਆ ਬਣਾ ਲੈਂਦੀ ਹਾਂ ਲੱਗੇ ਲਾਰੇ, ਨਾਲੇ ਅੱਗ ਦੀ ਅੱਗ ਸਿੱਕ ਜਾਊਗੀ, ਇੱਕ ਪੰਥ ਦੋ ਕਾਜ ਹੋ ਜਾਣਗੇ ਹੈ ਨਾ, ਨਾਲੇ ਥੋੜ੍ਹਾ ਖੋਇਆ ਬਣਾ ਲੂੰਗੀ। ਦੁੱਧ ਮੈਂ ਰੱਖਿਆ ਹੋਇਆ ਸੀ ਜੀ ਅਤੇ ਮੱਝ ਦੇ ਦੁੱਧ ਵਿੱਚੋਂ ਵਧੀਆ ਖੋਇਆ ਅਤੇ ਘਰ ਦਾ ਖੋਇਆ ਤੁਹਾਨੂੰ ਪਤਾ ਹੀ ਹੈ ਕਿ ਨਾਲੇ ਜੀਅ ਵੀ ਲੱਗਦਾ, ਨਾਲੇ ਟੇਸਟੀ ਵੀ ਬਹੁਤ ਬਣਦਾ। ਅਤੇ ਇੱਧਰ ਮੈਂ ਕੜਾਹੀ ਨੂੰ ਪਹਿਲਾਂ ਲਾ ਲਈ ਸੀਗੀ ਮਿੱਟੀ, ਕਿਉਂਕਿ ਤੁਸੀਂ ਵੀ ਜੇਕਰ ਭਾਂਡਾ ਕੋਈ ਵੀ ਭਾਂਡਾ ਰੱਖਦੇ ਹੁੰਦੇ ਹੋ ਨਾ ਚੁੱਲ੍ਹੇ 'ਤੇ, ਤੇ ਉਹਨੂੰ ਮਿੱਟੀ ਜ਼ਰੂਰ ਲਾ ਲਿਆ ਕਰੋ। ਇੱਕ ਤਾਂ ਕਾਲਾ ਨਹੀਂ ਹੁੰਦਾ ਅਤੇ ਇੱਕ ਭਾਂਡਾ ਵੀ ਆਪਣਾ ਠੀਕ ਰਹਿੰਦਾ, ਠੀਕ ਹੈ ਜੀ। ਅਤੇ ਆ ਲਓ ਜੀ, ਆਪਾਂ ਮਿੱਟੀ ਲਾ ਕੇ ਥੋੜ੍ਹੀ ਸੁਕਾ ਲੈਂਦੇ ਹਾਂ, ਫਿਰ ਬਾਲਦੇ ਹਾਂ ਜੀ ਆਪਾਂ ਅੱਗ।
बाल दिया।
मैं कड़ा कड़ा हटा ले, यहाँ कर दे, एक एक उरा दे कड़ा, ये नहीं फेंक बस कड़ा उरा दे, थोड़ा थोड़ा हाथ कर दे, तो कर दे।
पानी पाया मैं उसमें।
हम्म
महंगा
बढ़िया है भाई।
घंटा कर लिया चलो रहा।
हम्म
घंटा कर लो।
वाला।
एक अड्डे के लगा दूंगा ठीक है। घंटा यार और ले लो। कितना करते काम ठीक है।
जो तो दो।
हाँ चल चला जा जा लाया कट्टे नहीं रहा
ले जा और देख सामान।
और सामान फिर चलता जो थोड़ा गली में रखा है।
अरे चलो थोड़ा ज्यादा भी ले जाइए, सुन वो भी नहीं मिला ये आए पा कट्टे में।
हाँ।
ਅਤੇ ਲਓ ਜੀ, ਇੱਧਰ ਅੱਗ ਬਾਲ ਕੇ ਆਪਾਂ ਦੁੱਧ ਧਰ ਲਿਆ ਸੀ ਅਤੇ ਦੁੱਧ ਦੇ ਕੋਲ ਬਹਿਣਾ ਪੈਂਦਾ ਜੀ। ਖੋਏ ਦਾ ਬਸ ਇਹੀ ਹੁੰਦਾ ਕਿ ਇਹਦੇ ਕੋਲ ਬੈਠਣਾ ਪੈਂਦਾ ਅਤੇ ਮੱਠੀ ਮੱਠੀ ਆਪਣਾ ਨਾਲੇ ਅੱਗ ਬਲਦੀ ਰਹੂਗੀ, ਨਾਲੇ ਆਪਾਂ ਨੂੰ ਕੜਛੀ ਮਾਰਦੇ ਰਹਿਣਾ ਚਾਹੀਦਾ। ਜੇਕਰ ਖੋਇਆ ਫਿਰ ਨਾ ਬਹੁਤ ਜਲਦੀ ਸਾਈਡਾਂ 'ਤੇ ਵੀ ਲੱਗਦਾ ਅਤੇ ਥੱਲੇ ਵੀ ਲੱਗ ਜਾਂਦਾ, ਅਤੇ ਇਸ ਕਰਕੇ ਧਿਆਨ ਨਾਲ ਬੈਠ ਕੇ ਬਣਾਉਣਾ ਪੈਂਦਾ।
ਤੇ ਲਓ ਜੀ, ਇੱਧਰ ਆਪਾਂ ਬਣਾਉਣ ਲੱਗੇ ਹਾਂ ਖੋਇਆ, ਠੀਕ ਹੈ ਜੀ। ਬਾਕੀ ਜੋ ਵੀ ਬਣਾਵਾਂਗੇ, ਬਰਫੀ ਕੁਝ ਵੀ ਬਣਾਵਾਂਗੇ, ਤੁਹਾਡੇ ਨਾਲ ਉਹੀ ਵੀਡੀਓ ਸ਼ੇਅਰ ਕਰਦੇ ਜਾਂਗੇ। ਤੇ ਬਹੁਤ ਸੋਹਣੀ ਮਾੜੀ ਜੀ ਹਲਕੀ ਜੀ ਧੁੱਪ ਆਈ ਸੀ ਤੇ ਠੰਡ ਬਹੁਤ ਜ਼ਿਆਦਾ ਹੋਈ ਪਈ ਹੈ। ਨਾਲੇ ਆਪਾਂ ਮੈਂ ਕਿਹਾ ਚਲੋ ਅੱਗ ਦਾ ਸੇਕਾ ਲੈ ਲਈਏ, ਇੱਕ ਪੰਥ ਦੋ ਕਾਜ ਹੋ ਜਾਣਗੇ, ਨਾਲੇ ਆਪਣਾ ਖੋਇਆ ਨਿਕਲ ਜੇਗਾ, ਠੀਕ ਹੈ ਜੀ। ਬਾਕੀ ਦੇਖਦੇ ਹਾਂ ਜੀ। ਤੇ ਅੱਜ ਹਵਾ ਵੀ ਚੱਲ ਰਹੀ ਹੈ, ਠੰਡੀ ਠੰਡੀ ਹਵਾ, ਹਵਾ ਦੀ ਵਜ੍ਹਾ ਨਾਲ ਥੋੜੀ ਜਿਹੀ ਨਾ ਧੂੰਆਂ ਵੀ ਜ਼ਿਆਦਾ ਹੀ ਲੱਗ ਰਿਹਾ। ਤੇ ਲਓ ਜੀ, ਆਹ ਦੇਖੋ ਜੀ, ਆਪਾਂ ਇਹਦੇ ਵਿੱਚ ਦੁੱਧ ਧਰਿਆ ਸੀ ਨਾ ਕੜਾਈ ਦੇ ਵਿੱਚ, ਵੇਖ ਲਓ ਬਿਲਕੁਲ ਥੋੜਾ ਜਿਹਾ ਹੋ ਗਿਆ। ਇਦਾਂ ਹੀ ਕੱਢ ਕੱਢ ਕੇ ਦੇਖ ਲਓ, ਗਾੜਾ ਬਣ ਜਾਂਦਾ। ਮਿਹਨਤ ਜ਼ਰੂਰ ਲੱਗਦੀ ਹੈ, ਪਰ ਆਪਾਂ ਅੱਜ ਕੱਲ ਮਿਹਨਤ ਕੋਈ ਨਹੀਂ ਕਰਦਾ ਹੈਗਾ, ਕਰਨਾ ਕਰਦਾ ਕੀ ਕਰਨਾ ਹੀ ਨਹੀਂ ਚਾਹੁੰਦੇ ਹੈਗੇ, ਕਿਉਂਕਿ ਲੋਕਾਂ ਕੋ ਕਹਿ ਦਿੰਦੇ ਨਾ ਟਾਈਮ ਨਹੀਂ ਹੈਗਾ। ਟਾਈਮ ਵੀ ਹੁੰਦਾ, ਸਭ ਕੁਝ ਹੁੰਦਾ, ਬਸ ਕਰਨਾ ਹੀ ਨਹੀਂ ਚਾਹੁੰਦੀਆਂ ਅੱਜ ਕੱਲ੍ਹ ਦੀਆਂ ਬੀਬੀਆਂ। ਤੇ ਆਹ ਦੇਖੋ ਜੀ, ਬਹੁਤ ਸੋਹਣਾ ਖੋਇਆ ਬਣਦਾ। ਜਦੋਂ ਪਹਿਲੇ ਜ਼ਮਾਨੇ ਦੇ ਵਿੱਚ, ਪਹਿਲੇ ਜ਼ਮਾਨੇ 'ਚ ਕੀ, ਕੁਝ ਸਾਲ ਪਹਿਲਾਂ ਹੀ ਜਦੋਂ ਅਸੀਂ ਛੋਟੇ ਹੁੰਦੇ, ਸਾਡੇ ਮੰਮੀ ਹੁਣੀ ਲੋਹੜੀ ਤੋਂ ਪਹਿਲਾਂ ਦੇਖ ਲਓ ਖੋਇਆ ਮਾਰ ਕੇ ਰੱਖ ਲੈਂਦੇ ਹੁੰਦੇ ਸੀ। ਫਿਰ ਕਦੀ ਅਲਸੀ ਦੇ ਲੱਡੂ, ਤਿਲ ਦੇ ਲੱਡੂ, ਖੋਏ ਦੀਆਂ ਪਿੰਨੀਆਂ, ਖੋਏ ਦੀ ਬਰਫੀ, ਮਤਲਬ ਬਹੁਤ ਕੁਝ ਬਣਾਉਂਦੇ ਹੁੰਦੇ ਸੀ। ਸਾਨੂੰ ਵੀ ਸ਼ੌਂਕ ਹੈਗਾ, ਅਸੀਂ ਜਿੰਨਾ ਹੁੰਦਾ ਮੈਂ ਤਾਂ ਕਰ ਹੀ ਲੈਂਦੀ ਹੁੰਦੀ ਆ, ਬਸ ਦੁੱਧ ਹੋਣਾ ਚਾਹੀਦਾ ਵਧੀਆ। ਮੈਨੂੰ ਤੇ ਬਹੁਤ ਸ਼ੌਂਕ ਹੈ, ਟਾਈਮ ਵੀ ਹੈ, ਸਭ ਕੁਝ ਹੈ, ਪਰ ਅੱਜ ਕੱਲ੍ਹ ਕੌਣ ਹੈ, ਲੋਕਾਂ ਨੂੰ ਸ਼ੌਂਕ ਵੀ ਨਹੀਂ ਰਹੇ। ਮੁੱਲ ਦੀਆਂ ਭਾਜੀਆਂ ਖਾ ਜ਼ਰੂਰ ਲੈਂਦੇ ਆ, ਪਰ ਮੁੱਲ ਦੀਆਂ ਭਾਜੀਆਂ ਖਾਣੀਆਂ ਨਹੀਂ ਚਾਹੀਦੀਆਂ, ਹਨਾ। ਮਠਿਆਈ ਲੈਂਦੇ ਆ ਨਾ, ਬਹੁਤ ਸਾਰੀਆਂ ਉਹਨਾਂ ਦੇ ਵਿੱਚ ਮਿਲਾਵਟਾਂ ਹੁੰਦੀਆਂ, ਨਾ ਤਾਂ ਪਿਓਰ ਦੁੱਧ ਮਿਲਦਾ, ਨਾ ਹੀ ਪਿਓਰ ਚੀਜ਼ਾਂ ਮਿਲਦੀਆਂ। ਮੈਂ ਤਾਂ ਇਹੀ ਕਹੂੰਗੀ ਕਿ ਜੇਕਰ ਤੁਹਾਨੂੰ ਕਿਤੋਂ ਪਿਓਰ ਦੁੱਧ ਮਿਲਦਾ ਨਾ, ਖੁਦ ਖੋਇਆ ਕੋਸ਼ਿਸ਼ ਕਰਿਆ ਕਰੋ ਕਿ ਆਪੇ ਖੋਇਆ ਬਣਾ ਕੇ ਆਪੇ ਵਧੀਆ ਵਧੀਆ ਮਠਿਆਈ ਬਣਾਇਆ ਕਰੋ। ਤੇ ਪਹਿਲਾਂ ਦੇਖ ਲਓ ਕਿੰਨੇ ਕੰਮ ਵੀ ਹੁੰਦੇ ਸੀ ਤੇ ਬੰਦਿਆਂ ਕੋਲ ਟਾਈਮ ਵੀ ਹੁੰਦਾ ਸੀਗਾ ਤੇ ਪਿਆਰ ਵੀ ਹੁੰਦਾ ਸੀ। ਅੱਜ ਕੱਲ੍ਹ ਨਾ ਲੋਕਾਂ ਕੋਲ ਟਾਈਮ ਤੇ ਨਾ ਕਰਨਾ ਚਾਹੁੰਦੇ ਤੇ ਨਾ ਹੀ ਕਿਸੇ ਦੇ ਵਿੱਚ ਪਿਆਰ ਮੁਹੱਬਤਾਂ ਰਹਿ ਹੀ ਗਈਆਂ। ਤੇ ਮੇਰੀ ਮੰਮੀ ਇੱਦਾਂ ਹੀ ਲੈ ਕੇ ਆਉਂਦੇ ਹੁੰਦੇ ਸੀ ਹਰ ਸਾਲ ਸਾਡੇ ਕੋਲ ਪਿੰਨੀਆਂ ਬਹੁਤ ਸਾਰੀਆਂ ਬਣਾ ਕੇ, ਬਰਫੀ ਬਣਾ ਕੇ। ਤੇ ਮੈਨੂੰ ਕਈ ਵਾਰੀ ਯਾਦ ਆਉਂਦੀਆਂ ਗੱਲਾਂ।
ਤੇ ਲਓ ਜੀ, ਆ ਦੇਖ ਲਓ, ਗਾੜਾ ਹੋ ਗਿਆ ਖੋਇਆ, ਬਣ ਕੇ ਹੋ ਗਿਆ ਤਿਆਰ। ਥੋੜਾ ਥੋੜਾ ਬਸ ਜਿੱਦਾਂ ਮੱਠੀ ਮੱਠੀ ਅੱਗ ਤੇ ਨਾ ਵਧੀਆ ਤਰੀਕੇ ਨਾਲ, ਨਾਲੇ ਸਾਡਾ ਕੰਮ ਵੀ ਹੋ ਗਿਆ ਤੇ ਨਾਲੇ ਅੱਗ ਦੀ ਅੱਗ ਸੇਕੀ ਗਈ। ਤੇ ਇੱਧਰ ਆ ਗਿਆ ਸੀ ਜੀ ਮੈਨੂੰ ਕਾਲ ਮੇਰੇ ਭਰਾ ਦਾ, ਤੇ ਮੈਂ ਗੱਲ ਕਰ ਰਹੀ ਸੀ, ਤੇ ਫਿਰ ਮੈਂ ਕਿਹਾ ਚਲੋ ਵੋਇਸ ਐਡੀਟਿੰਗ ਕਰ ਦਿੰਦੀ ਹਾਂ। ਤੇ ਆਹ ਦੇਖੋ ਕਿੰਨਾ ਵਧੀਆ ਬਣ ਕੇ ਹੋ ਜਾਂਦਾ ਨਾ, ਮਿਹਨਤ ਕਰੋ ਤੇ ਸਭ ਕੁਝ ਹੋ ਜਾਂਦਾ। ਤੇ ਆਹ ਦੇਖੋ ਘਰ ਬਹੁਤ ਸੋਹਣਾ ਬਣਦਾ, ਬਸ ਇਹ ਹੋ ਜਾਂਦਾ ਥੋੜੀ ਮਿਹਨਤ ਲੱਗਦੀ, ਤੇ ਮੱਝ ਦੇ ਦੁੱਧ ਦਾ ਖੋਇਆ ਬਹੁਤ ਵਧੀਆ ਬਣਦਾ। ਤੇ ਇਹਦਾ ਆਪਾਂ ਚਾਹੇ ਪਿੰਨੀਆਂ ਬਣਾ ਲਓ, ਸਰਦੀਆਂ ਦੇ ਵਿੱਚ ਇਹੀ ਹੁੰਦਾ, ਪਿੰਨੀ ਬਣਾ ਲਓ, ਹੈ ਨਾ, ਖੋਏ ਦੀ ਬਰਫੀ ਬਣਾ ਲਓ, ਜੋ ਵੀ ਤੁਹਾਡਾ ਮਨ ਕਰਦਾ, ਮਤਲਬ ਆਪਣੇ ਹਿਸਾਬ ਨਾਲ ਤੁਸੀਂ ਬਣਾ ਸਕਦੇ ਹੋ। ਤੇ ਘਰ ਦੀ ਚੀਜ਼ ਦੀ ਤਾਂ ਰੀਸ ਹੀ ਨਹੀਂ ਹੈਗੀ। ਖੋਇਆ ਹੋ ਗਿਆ ਤਿਆਰ, ਬਾਕੀ ਬਣਾਉਂਦੇ ਹਾਂ ਕੁਛ ਨਾ ਕੁਛ।
ਤੇ ਲਓ ਜੀ, ਇੱਧਰ ਆਪਾਂ ਆਪਣਾ ਖੋਇਆ ਕੱਢ ਲਿਆ ਸੀ, ਠੀਕ ਹੈ ਜੀ। ਇਹ ਕੱਢ ਕੇ ਡੋਂਗੇ 'ਚ ਰੱਖਤਾ। ਬਾਕੀ ਲੇਟ ਹੋ ਗਈ ਸੀ, ਮੈਂ ਕਿਹਾ ਚਲੋ ਹੋਰ ਕੰਮ ਕਰ ਲੈਂਦੇ ਹਾਂ, ਫਟਾਫਟ ਆਪਾਂ ਬਣਾ ਲੈਂਦੇ ਹਾਂ ਹੁਣ ਸਬਜ਼ੀ। ਥੋੜੇ ਜਿਹੇ ਇੱਧਰ ਭਾਂਡੇ ਪਏ ਆ, ਮੈਂ ਕਿਹਾ ਚਲੋ ਭਾਂਡੇ ਮਾਂਜ ਲੈਂਦੀ ਆ, ਆਪਣਾ ਕੰਮ ਨਿਬੜ ਜਾਏਗਾ, ਠੀਕ ਹੈ। ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਚੁੱਲ੍ਹੇ ਤੇ ਬਹਿ ਕੇ ਨਾ ਬਸ ਕੰਮ ਜ਼ਿਆਦਾ ਲੇਟ ਹੋ ਜਾਂਦੇ। ਮਨ ਤਾਂ ਸੀ ਸਬਜ਼ੀ ਚੁੱਲ੍ਹੇ ਤੇ ਬਣਾਵਾਂ, ਫਿਰ ਬਿਲਕੁਲ ਵੀ ਹੁਣ ਮੇਰੇ ਕੋਲ ਟਾਈਮ ਨਹੀਂ ਹੈਗਾ। ਤੇ ਬਾਕੀ ਤਦ ਤੱਕ ਤੁਸੀਂ ਬਣੇ ਰਹੋ ਜੀ। ਇੱਧਰ ਆਪਾਂ ਆਪਣੇ ਭਾਂਡੇ ਮਾਂਜ ਲਈਏ। ਪਾਣੀ ਬਹੁਤ ਜ਼ਿਆਦਾ ਠੰਡਾ ਹੋਇਆ ਪਿਆ ਤੇ ਬਰਫ਼, ਪੂਰੀ ਬਰਫ਼ ਜੰਮੀ ਪਈ ਹੈ, ਕਿ ਬਰਫ਼ ਜੰਮਣ ਦੀ ਕਸਰ ਹੋਈ ਪਈ ਹੈ, ਨਹੀਂ ਤੇ ਬਹੁਤ ਜ਼ਿਆਦਾ ਠੰਡ ਹੋਈ ਪਈ ਹੈ। ਤੁਹਾਡੇ ਕਿੱਥੇ ਕਿੱਥੇ ਠੰਡ ਪੈ ਰਹੀ ਹੈ, ਜੋ ਜੋ ਮੈਨੂੰ ਕਿੱਥੋਂ ਕਿੱਥੋਂ ਵੀਡੀਓ ਦੇਖਦਾ ਪਿਆ, ਮੈਨੂੰ ਕਮੈਂਟਾਂ ਵਿੱਚ ਦੱਸਿਓ। ਅੱਗ ਦੇ ਅੱਗੇ ਬੈਠੀ ਸੀ ਨਾ ਤੇ ਬੜਾ ਆਨੰਦ ਆ ਰਿਹਾ ਸੀਗਾ, ਬਹੁਤ ਵਧੀਆ ਲੱਗ ਰਿਹਾ ਸੀ, ਉੱਠਣ ਨੂੰ ਵੀ ਜੀ ਨਹੀਂ ਸੀ ਕਰ ਰਿਹਾ। ਮੈਂ ਕਿਹਾ ਚਲੋ ਆਪਣੇ ਹੁਣ ਭਾਂਡੇ ਮਾਂਜ ਲੈਂਦੀ ਹਾਂ ਦੋ ਚਾਰ ਜਿਹੜੇ ਚਾਹ ਚੂਹ ਦੇ, ਤੇ ਆਪਣਾ ਬਾਕੀ ਬਣਾਉਂਦੇ ਹਾਂ ਜੀ ਸਬਜ਼ੀ, ਠੀਕ ਹੈ ਜੀ। ਫਿਰ ਕਰਾਂਗੇ ਜੀ ਆਪਣੀ ਵੀਡੀਓ the and. ਬਸ ਛੋਟੇ ਛੋਟੇ ਕੰਮਾਂ ਨਾਲ ਇੱਦਾਂ ਹੀ ਸਾਡਾ ਸਰਦੀ ਦੇ ਵਿੱਚ ਕੁਝ ਵੀ ਕੰਮ ਹੋਵੇ, ਜੀ ਅੱਗ ਦੇ ਅੱਗੇ ਹੀ ਲੱਗਦਾ, ਬਸ ਚੁੱਲ੍ਹਿਆਂ ਦੇ ਅੱਗੇ ਜੀ ਲੱਗਦਾ ਸਾਡਾ ਤਾਂ। ਨਾਲੇ ਇਸ ਕੰਮ ਹੋ ਜਾਂਦੇ ਆ, ਨਾਲੇ ਆਪਣਾ ਅੱਗ ਦੀ ਅੱਗ ਸਿੱਕ ਜਾਂਦੀ ਹੈ। ਤੇ ਲਓ ਜੀ, ਇੱਧਰ ਆਪਾਂ ਆਪਣੀ ਫਟਾਫਟ ਕੱਟ ਲੈਂਦੇ ਹਾਂ ਗੋਭੀ। ਟਾਈਮ ਬਹੁਤ ਜ਼ਿਆਦਾ ਹੋ ਗਿਆ ਕੰਮ ਕਰਦੇ ਕਰਦੇ, ਦੇਖ ਲਓ ਇੱਦਾਂ ਟਾਈਮ ਦਾ ਵੀ ਨਹੀਂ ਪਤਾ ਲੱਗਦਾ। ਕੁਛ ਸਰਦੀਆਂ ਦੇ ਵਿੱਚ ਨਾ ਦਿਨ ਬਹੁਤ ਛੋਟੇ ਹੁੰਦੇ ਆ। ਤੇ ਇੱਧਰ ਮੈਂ ਫੁੱਲ ਵਗੈਰਾ ਕੱਢ ਲਿਆ ਸੀ, ਮੈਂ ਕਿਹਾ ਚਲੋ ਗੋਭੀ ਦੀ ਸਬਜ਼ੀ ਬਣਾ ਦਿੰਦੀ ਹਾਂ। ਇੱਧਰ ਆਪਾਂ ਧਰਤਾ ਸੀਗਾ ਤੇਲ ਧਰ। ਲਓ ਜੀ, ਇੱਧਰ ਆਪਾਂ ਆਪਣਾ ਫਟਾਫਟ ਕੱਟ ਲੈਂਦੇ ਹਾਂ ਆਪਣੀ ਗੋਭੀ। ਗੋਭੀ ਨੂੰ ਥੋੜ੍ਹਾ ਜਿਹਾ ਗਰਮ ਪਾਣੀ ਕੀਤਾ ਹੋਇਆ, ਉਹਦੇ ਚੋਂ ਕੱਢ ਲੂੰਗੀ, ਕਿਉਂਕਿ ਅੱਜ ਕੱਲ੍ਹ ਨਾ ਪਤਾ ਨਹੀਂ ਹੁੰਦਾ, ਗੋਭੀ ਦੇ ਵਿੱਚ ਥੋੜ੍ਹੇ ਜਿਹੇ ਛੋਟੇ ਛੋਟੇ ਕੀੜੇ ਵੀ ਆ ਜਾਂਦੇ ਆ। ਗੋਭੀ ਨੂੰ ਬੜੇ ਧਿਆਨ ਨਾਲ ਦੇਖਿਆ ਜਾਂਦਾ। ਤੇ ਅੱਜ ਕੱਲ੍ਹ ਬੜੀ ਵੀਡੀਓ ਦੇਖ ਰਹੀ ਹਾਂ ਕਿ ਜਿਹੜੇ ਬੰਦ ਗੋਭੀ ਦੀ ਵਜ੍ਹਾ ਨਾਲ ਕਹਿੰਦੇ ਆ ਬੜੀ ਪ੍ਰੋਬਲਮ ਆ ਰਹੀ ਹੈ ਨਾ। ਬੰਦ ਗੋਭੀ ਨੂੰ ਕਦੀ ਤੁਸੀਂ ਵੀ ਖਾਂਦੇ ਹੁੰਦੇ ਹੋ ਤੇ ਬਹੁਤ ਧਿਆਨ ਨਾਲ ਖਾਇਆ ਕਰੋ। ਤੇ ਭੈਣਾਂ, ਜਿਹੜੀਆਂ ਭੈਣਾਂ ਮੇਰੀ ਵੀਡੀਓ ਦੇਖਦੀਆਂ, ਮੈਂ ਤੁਹਾਡੇ ਅੱਗੇ ਇਹੀ ਰਿਕਵੈਸਟ ਕਰੂੰਗੀ, ਜਦੋਂ ਵੀ ਤੁਸੀਂ ਗੋਭੀ ਕੱਟਦੇ ਹੁੰਦੇ ਹੋ ਨਾ, ਡੰਡਲਾਂ ਨੂੰ ਨਾ ਸੁੱਟਿਆ ਕਰੋ। ਡੰਡਲਾਂ ਦੀ ਸਬਜ਼ੀ ਬਹੁਤ ਸਵਾਦ ਲੱਗਦੀ ਹੈ। ਅਲੱਗ ਤੋਂ ਵੀ ਬਣਾ ਕੇ ਦੇਖਿਓ ਕਦੀ ਤੁਸੀਂ। ਵਿਆਹ ਫੰਕਸ਼ਨਾਂ ਦੇ ਵਿੱਚ ਆਪਾਂ ਕਈ ਵਾਰੀ ਡੰਡਲ ਬਹੁਤ ਸਾਰੇ ਹਲਵਾਈ ਜਿਵੇਂ ਪਕੌੜੇ ਬਣਾਉਂਦੇ ਆ ਨਾ, ਤੇ ਉਹ ਸੁੱਟ ਦਿੰਦੇ ਆ। ਤੇ ਡੰਡਲਾਂ ਦੀ ਸਬਜ਼ੀ ਇੱਕ ਅਲੱਗ ਤੋਂ ਹੀ ਟੇਸਟ ਹੁੰਦਾ। ਮੈਂ ਕਦੀ ਵੀ ਡੰਡਲ ਨਹੀਂ ਸੁੱਟਦੀ ਹੁੰਦੀ। ਮੈਂ ਜਿਵੇਂ ਕੋਈ ਸਬਜ਼ੀ ਬਣਾਵਾਂ, ਪਕੌੜੇ ਬਣਾਵਾਂ, ਕੁਝ ਵੀ ਬਣਾਵਾਂ ਨਾ, ਮੈਂ ਡੰਡਲ ਸਾਂਭ ਕੇ ਰੱਖ ਲੈਂਦੀ ਹੁੰਦੀ ਹਾਂ। ਸਾਨੂੰ ਤਾਂ ਬਹੁਤ ਵਧੀਆ ਲੱਗਦੀ ਹੈ, ਅਰੇ ਅਲੱਗ ਤੋਂ ਹੀ ਟੇਸਟ ਜਿਹਾ ਆਉਂਦਾ ਇਹਨਾਂ ਦਾ। ਔਰ ਇਹਦੇ 'ਚ ਜ਼ਿਆਦਾ ਮਿਹਨਤ ਵੀ ਨਹੀਂ ਲੱਗਦੀ, ਮਸਾਲਾ ਭੁੰਨ ਪਾਓ, ਨਾਲ ਦੀ ਨਾਲ ਡੰਡਲਾਂ ਨੂੰ ਫਰਾਈ ਕਰ ਲਓ। ਤੇ ਲਓ ਜੀ, ਇੱਧਰ ਆਪਾਂ ਆਪਣੇ ਟਮਾਟਰ ਪਾ ਕੇ। ਮੇਰਾ ਗੋਭੀ ਬਣਾਉਣ ਦਾ ਤਰੀਕਾ ਬਿਲਕੁਲ ਸਿੰਪਲ ਹੁੰਦਾ, ਬਹੁਤ ਵਧੀਆ ਬਣਦੀ ਹੈ। ਬਲਕਿ ਇਸੇ ਤਰ੍ਹਾਂ ਜੇਕਰ ਤੁਸੀਂ ਵੀ ਭੈਣਾਂ ਬਣਾਉਂਦੀਆਂ ਹੁੰਦੀਆਂ ਨਾ ਫਟਾਫਟ, ਕਈ ਵਾਰੀ ਮੈਨੂੰ ਜਲਦੀ ਕੰਮ ਕਰਨਾ ਪਵੇ, ਹਮੇਸ਼ਾ ਮੇਰਾ ਤੇ ਇਹੀ ਤਰੀਕਾ ਕਿ ਮੈਂ ਫਟਾਫਟ ਸਬਜ਼ੀਆਂ ਆਪਣੀਆਂ ਇੱਦਾਂ ਹੀ ਬਣਾਉਂਦੀ ਹੁੰਦੀ ਹਾਂ, ਬਿਲਕੁਲ ਸਿੰਪਲ। ਸਗੋਂ ਜਿੰਨੀਆਂ ਮੈਂ ਜਲਦੀ ਕਦੀ ਸਬਜ਼ੀਆਂ ਬਣਾਉਂਦੀ ਹਾਂ ਨਾ ਜਲਦਬਾਜ਼ੀ 'ਚ, ਮੇਰੀ ਸਗੋਂ ਓਨੀ ਵਧੀਆ ਸਬਜ਼ੀ ਬਣਦੀ ਹੈ।
ਤੇ ਲਓ ਜੀ, ਇੱਧਰ ਸਾਡਾ ਸਬਜ਼ੀ ਨੂੰ ਲੱਗ ਗਿਆ ਤੜਕਾ। ਹੁਣ ਮੇਰੀ ਹੋ ਗਈ ਟੈਨਸ਼ਨ ਖਤਮ। ਤੇ ਗਾਇਸ, ਤੁਹਾਨੂੰ ਮੈਂ ਅੱਜ ਦੱਸਦੀ ਹਾਂ, ਕਈ ਵਾਰੀ ਬਹੁਤ ਸਾਰੀਆਂ ਭੈਣਾਂ ਨੂੰ ਠੰਡ ਦੇ ਵਿੱਚ ਨਾ ਉਹ ਲੱਗਦਾ ਹੁੰਦਾ ਕਿ ਸਾਡਾ ਦਹੀਂ ਜਮਾਣਾ ਸਾਨੂੰ ਬਹੁਤ ਔਖਾ ਲੱਗਦਾ ਹੈ, ਹਨਾ? ਦਹੀਂ ਜਮਾਉਣ ਦੀ ਬੜੀ ਪ੍ਰੋਬਲਮ ਹੁੰਦੀ ਹੈ, ਹਾਏ ਸਾਡਾ ਦਹੀਂ ਜੰਮੇਗਾ ਕਿ ਨਹੀਂ ਜੰਮੇਗਾ। ਜੇਕਰ ਤੁਸੀਂ ਵੀ ਦਹੀਂ ਜਲਦੀ ਜਮਾਣਾ ਹੈ ਨਾ, ਤੇ ਮੈਂ ਤੁਹਾਨੂੰ ਸੌਖਾ ਤਰੀਕਾ ਦੱਸਦੀ ਹਾਂ। ਬਿਲਕੁਲ ਮੈਂ ਪਹਿਲਾਂ ਬਿਨਾਂ ਜਾਗ ਤੋਂ ਦਹੀਂ ਜਮਾਇਆ ਸੀਗਾ ਹਰੀ ਮਿਰਚ ਵਾਲਾ, ਮੇਰਾ ਬਹੁਤ ਵਧੀਆ ਜੰਮਦਾ ਦਹੀਂ। ਮੈਨੂੰ ਭੈਣਾਂ ਨੇ ਕਮੈਂਟ ਵੀ ਕੀਤਾ ਉਹ ਵਧੀਆ ਨਹੀਂ ਹੁੰਦਾ, ਮਿਰਚ ਵਾਲਾ ਤਾਂ ਨਹੀਂ ਹੁੰਦਾ। ਨਹੀਂ ਜੀ, ਉਹ ਬਹੁਤ ਸੋਹਣਾ ਦਹੀਂ ਜੰਮਦਾ। ਤੇ ਅੱਜ ਮੈਂ ਲੱਸੀ ਲਈ ਦਹੀਂ ਜਮਾਉਣ ਲੱਗੀ ਆ। ਦੋ ਤਿੰਨ ਘੰਟੇ 'ਚ ਹੀ ਜੰਮਦਾ ਜੰਮਦਾ ਇਹ ਵਾਲਾ ਦਹੀਂ, ਟਾਈਮ ਨਹੀਂ ਲੱਗਦਾ ਹੈਗਾ, ਠੀਕ ਹੈ ਜੀ। ਤੇ ਇੱਧਰ ਮੈਂ ਦਹੀਂ ਜਮਾਉਂਗੀ। ਇੱਧਰ ਥੋੜੀ ਜਿਹੀ ਨਾ ਮਲਾਈ ਵਗੈਰਾ ਪਈ ਸੀਗੀ ਤੇ ਇਹ ਦੁੱਧ ਰੱਖਿਆ ਮੈਂ, ਇਹਨੂੰ ਮੈਂ ਦਹੀਂ ਜਮਾਦਾ। ਬਾਕੀ ਤਾਜ਼ੇ ਦੂਸਰੇ ਦੁੱਧ ਨੂੰ ਮੈਂ ਕਿਹਾ ਚਲੋ ਉਬਾਲਾ ਧਰ ਦਾਂਗੀ, ਥੋੜਾ ਆਪਣਾ ਬਚਾ ਕੇ ਰੱਖਿਆ ਸੀਗਾ ਉਹਦੇ ਲਈ ਮੈਂ ਘਰ ਲਈ। ਤੇ ਕੁਛ ਤਾਂ ਮੈਂ ਤੁਸੀਂ ਦੇਖ ਹੀ ਰਹੇ ਸੀ ਕਿ ਅੱਜ ਖੋਇਆ ਬਣਾਤਾ, ਲੋਹੜੀ ਦਾ ਤਿਉਹਾਰ ਆਉਣ ਲੱਗਾ, ਤੇ ਇਸ ਕਰਕੇ ਮੈਂ ਫਟਾਫਟ ਮੈਂ ਕਿਹਾ ਚਲੋ ਖੋਏ ਦੀਆਂ ਤੇ ਥੋੜਾ ਬਣਾ ਲਈਏ, ਕੁਛ ਨਾ ਕੁਛ ਬਹਾਨੇ ਸਿਰ ਬਣ ਜਾਂਦਾ ਹੁੰਦਾ। ਇੱਧਰ ਆਪਣੀ ਸਬਜ਼ੀ ਨੂੰ ਲੱਗ ਗਿਆ ਤੜਕਾ। ਤੇ ਜਦੋਂ ਵੀ ਕਦੀ ਤੁਸੀਂ ਦਹੀਂ ਜਮਾਣਾ ਹੋਵੇ, ਤੁਹਾਨੂੰ ਮੈਂ ਤਰੀਕਾ ਦੱਸਦੀ ਹਾਂ ਕਿ ਦੁੱਧ ਨੂੰ ਪਹਿਲਾਂ ਨਾ ਥੋੜਾ ਕੋਸਾ ਕਰ ਲਿਆ ਕਰੋ, ਵਧੀਆ ਤਰੀਕੇ ਨਾਲ ਠਾਰ ਜਿਵੇਂ ਕਹਿ ਦਿੰਦੇ ਆਪਾਂ, ਉਹ ਭੰਨ ਲਿਆ ਕਰੋ। ਕੁਝ ਅੱਜ ਕੱਲ ਥੋੜਾ ਹਲਕਾ ਜਿਹਾ ਤੇਜ਼ ਜਿਹਾ ਗਰਮ ਹੋ, ਜ਼ਿਆਦਾ ਵੀ ਗਰਮ ਨਾ ਹੋਵੇ, ਫਿਰ ਉਹ ਫਟ ਜਾਂਦਾ ਦਹੀਂ, ਠੀਕ ਹੈ ਜੀ। ਤੇ ਉਹ ਦਹੀਂ ਜਮਾਉਂਗੇ, ਮੈਂ ਤੁਹਾਨੂੰ ਦੱਸਦੀ ਹਾਂ ਕਿੱਦਾਂ ਜੰਮਦਾ। ਤਦ ਤੱਕ ਤੁਸੀਂ ਬਣੇ ਰਹੋ ਗਾਇਸ, ਮੈਂ ਪਹਿਲਾਂ ਖਲਾਰਾ ਸਾਂਭ ਜਿਹਨੂੰ ਲੱਗ ਗਿਆ ਸੀ ਤੜਕਾ, ਠੀਕ ਹੈ ਜੀ। ਤੇ ਇੱਧਰ ਆਪਣੀ ਸਬਜ਼ੀ ਬਣ ਜੇਗੀ। ਮੈਂ ਕਿਹਾ ਚਲੋ ਮੈਂ ਤੁਹਾਨੂੰ ਬਾਕੀ ਦੱਸ ਰਹੀ ਸੀ ਕਿ ਦਹੀਂ ਜਿਵੇਂ ਆਪਾਂ ਸਰਦੀਆਂ ਦੇ ਵਿੱਚ ਝਟਪਟ ਜਮਾਣਾ ਹੋਵੇ ਨਾ, ਮੇਰੀਆਂ ਭੈਣਾਂ ਨੂੰ ਕਈ ਵਾਰੀ ਕਈ ਭੈਣਾਂ ਨੂੰ ਸੋਚ ਆਉਂਦੀ ਵੀ ਕਿਵੇਂ ਜਮਾਣਾ, ਬਹੁਤ ਜਲਦੀ ਜੰਮਦਾ ਨਹੀਂ ਹੈਗਾ, ਦੋ ਤਿੰਨ ਘੰਟਿਆਂ ਦੇ ਵਿੱਚ ਜੰਮ ਜਾਂਦਾ ਦਹੀਂ, ਠੀਕ ਹੈ ਜੀ। ਜੇਕਰ ਤੁਸੀਂ ਸਵੇਰੇ ਉੱਠਦੇ ਹੀ ਇਹਨੂੰ ਜਾਗ ਲਗਾ ਦਿਓ ਮੇਰੇ ਦੱਸੇ ਹੋਏ ਤਰੀਕੇ ਦੇ ਨਾਲ, ਤੁਹਾਡਾ ਦਹੀਂ ਬਿਲਕੁਲ ਝਟਪਟ ਜੰਮਿਆ ਕਰੇਗਾ, ਠੀਕ ਹੈ। ਜਦੋਂ ਤੁਹਾਡਾ ਨਾਸ਼ਤੇ ਦੇ ਟਾਈਮ ਤੁਸੀਂ ਆਪਣਾ ਦਹੀਂ ਜਮਾ ਸਕਦੇ ਹੋ। ਤੇ ਲਓ ਜੀ, ਇੱਧਰ ਦੇਖੋ, ਆਹ ਦਹੀਂ ਮੈਂ ਕਰ ਲਿਆ ਜੀ ਕੋਸਾ ਦੁੱਧ ਕਰ ਲਿਆ ਮੈਂ ਵਧੀਆ ਤਰੀਕੇ ਨਾਲ, ਇਹਦੀ ਠਾਰ ਭੰਨ ਲਈ, ਠੀਕ ਹੈ। ਤੁਸੀਂ ਲੈ ਲੈਣਾ ਇੱਕ ਚਪਾਤੀ ਬਾਕਸ, ਕੋਈ ਵੀ ਚਪਾਤੀ ਬਾਕਸ ਤੁਸੀਂ ਲੈ ਸਕਦੇ ਹੋ, ਠੀਕ ਹੈ। ਇਹਦੇ ਵਿੱਚ ਆਪਾਂ ਆਪਣਾ ਪਾ ਲੈਣਾ ਜੀ ਜਾਗ। ਜਾਗ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਥੱਲੇ ਹਿਲਾ ਲੈਣਾ, ਠੀਕ ਹੈ ਜੀ। ਆ ਦੇਖੋ, ਸਾਰੇ ਵਧੀਆ ਤਰੀਕੇ ਨਾਲ ਇਹਨੂੰ ਫੈਲਾ ਲੈਣਾ ਤੁਸੀਂ। ਤੇ ਗਰਮ ਕੀਤਾ ਹੋਇਆ ਦੁੱਧ ਆਪਾਂ, ਆ ਦੇਖੋ ਜੀ, ਇਹ ਵਧੀਆ ਫੁੱਲੀ ਫੁੱਲੀ ਫੈਟ ਜਿਹਨੂੰ ਤੁਸੀਂ ਕਹਿ ਦਿੰਦੇ ਹੋ, ਉਹ ਵਾਲਾ ਦੁੱਧ ਹੈ ਜੀ, ਠੀਕ ਹੈ। ਆ ਦੇਖੋ ਜੀ, ਇਹਨੂੰ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਤੇ ਇੱਧਰ ਆਪਾਂ ਆਪਣਾ ਮਲਾਈ ਵਗੈਰਾ ਮੈਂ ਸਾਰੀ ਇਹਦੇ ਵਿੱਚ ਹੀ ਪਾ ਦੂੰਗੀ, ਤਾਂ ਕਿ ਜਿਹੜਾ ਖਾਣ ਵਾਲਾ ਦਹੀਂ ਹੁੰਦਾ ਨਾ, ਫਿਰ ਬਹੁਤ ਵਧੀਆ ਟੇਸਟੀ ਲੱਗਦਾ। ਇਹਦੇ ਨੀਚੇ ਲੱਗੀ ਹੁੰਦੀ ਨਾ ਮਲਾਈ, ਤੁਸੀਂ ਇਹਨੂੰ ਵੇਸਟ ਐਵੇਂ ਨਾ ਸੁੱਟਿਆ ਕਰੋ, ਚਾਹੇ ਤੁਸੀਂ ਇਹਦੇ ਵਿੱਚ ਆਟਾ ਗੁੰਨ ਲਿਆ ਕਰੋ ਪਾਣੀ ਪਾ ਕੇ, ਤੇ ਬਹੁਤ ਅੱਛਾ ਹੁੰਦਾ, ਠੀਕ ਹੈ ਜੀ। ਹਲੋ ਜੀ,
ਲਓ ਜੀ, ਹੁਣ ਇਹਨੂੰ ਆਪਾਂ ਕੋਈ ਜ਼ਰੂਰਤ ਨਹੀਂ ਹੈਗੀ, ਆਪਾਂ ਥੋੜਾ ਜਿਹਾ ਹਲਕਾ ਹਲਕਾ ਇਹਨੂੰ ਘੁਮਾ ਦੇਣਾ। ਔਰ ਦੁੱਧ ਗਰਮ ਕਰਨਾ ਕਿਉਂਕਿ ਅੱਜ ਕੱਲ ਸਰਦੀ ਹੈ, ਅੱਜ ਕੱਲ ਥੋੜਾ ਟਾਈਮ ਲੱਗੇਗਾ। ਹੁਣ ਆਪਾਂ ਆਪਣੇ ਚਪਾਤੀ ਬਾਕਸ ਨੂੰ ਜੀ ਕਰ ਦਾਂਗੇ ਬੰਦ, ਤਾਂ ਕਿ ਸਾਡੀ ਬਿਲਕੁਲ ਵੀ ਭਾਫ ਕਿਤੇ ਵੀ ਬਾਹਰ ਨਾ ਨਿਕਲੇ, ਠੀਕ ਹੈ ਜੀ। ਹੁਣ ਇਹਨੂੰ ਜਿੱਥੇ ਮਰਜ਼ੀ ਤੁਸੀਂ ਰੱਖ ਸਕਦੇ ਹੋ, ਬਾਹਰ ਰੱਖੋ, ਅੰਦਰ ਰੱਖੋ, ਕੋਈ ਦਿੱਕਤ ਨਹੀਂ, ਮੈਂ ਇੱਥੇ ਹੀ ਰੱਖ ਦੂੰਗੀ। ਜਦ ਤੱਕ ਦੋ ਤਿੰਨ ਘੰਟਿਆਂ ਬਾਅਦ ਤੁਸੀਂ ਦੇਖੋਗੇ ਕਿ ਤੁਹਾਡਾ ਦਹੀਂ ਜੰਮ ਕੇ ਇੰਨਾ ਵਧੀਆ ਤਿਆਰ ਹੋਏਗਾ ਨਾ, ਮੈਂ ਤੁਹਾਨੂੰ ਕਹੋਗੇ ਤੇ ਦਿਖਾ ਵੀ ਦਵਾਂਗੀ, ਠੀਕ ਹੈ ਜੀ। ਤੇ ਬਹੁਤ ਅੱਛਾ ਜੰਮਦਾ। ਜੇਕਰ ਭੈਣਾਂ ਨੂੰ ਥੋੜੀ ਦਿੱਕਤ ਆਉਂਦੀ ਹੈ ਨਾ, ਅਸੀਂ ਡੋਲੂ 'ਚ ਜਮਾਣਾ ਜਾਂ ਕੱਪੜੇ ਦੇ ਵਿੱਚ ਲਪੇਟ ਕੇ ਰੱਖਣਾ ਪੈਂਦਾ, ਆਪਾਂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਵੀ ਪਤਾ ਕਿ ਆਪਾਂ ਆਟੇ ਦੇ ਵਿੱਚ ਰੱਖਦੇ ਹਾਂ, ਕਦੀ ਆਪਾਂ ਇਹਨਾਂ ਨੂੰ ਲੁਕੋ ਲੁਕੋ ਕੇ ਰੱਖਾਂਗੇ। ਜੇਕਰ ਸਾਡਾ ਇੱਕ ਵਾਰੀ ਠੰਡ ਮੰਨ ਗਿਆ ਦਹੀਂ, ਫਿਰ ਉਹ ਇੰਨਾ ਢੀਠ ਹੋ ਜਾਂਦਾ ਕਿ ਦਹੀਂ ਜੰਮਦਾ ਹੀ ਨਹੀਂ। ਇਹਦੇ ਵਿੱਚ ਸਾਨੂੰ ਕੋਈ ਟੈਨਸ਼ਨ ਨਹੀਂ, ਕੋਈ ਕੁਛ ਨਹੀਂ, ਚਾਹੇ ਬਾਹਰ ਪਿਆ ਰਵੇ, ਅੱਤ ਸਰਦੀ ਹੋਵੇ, ਕੁਛ ਹੋਵੇ, ਤੇ ਤੁਹਾਡਾ ਚਪਾਤੀ ਬਾਕਸ ਦੇ ਵਿੱਚ ਵਧੀਆ ਤਰੀਕੇ ਨਾਲ ਦਹੀਂ ਜੰਮਿਆ ਮਿਲੇਗਾ, ਠੀਕ ਹੈ। ਤੁਸੀਂ ਆਹ ਤਰੀਕੇ ਨਾਲ ਦਹੀਂ ਜਮਾਈਓ ਤੇ ਮੈਨੂੰ ਸਗੋਂ ਦੱਸਿਓ। ਬਹੁਤ ਸੋਹਣਾ, ਸਿਰਫ ਤਿੰਨ ਢਾਈ ਤਿੰਨ ਘੰਟੇ, ਮੈਂ ਨਹੀਂ ਕਹਿੰਦੀ ਵੀ ਜਲਦੀ ਜੰਮ ਜਾਏਗਾ, ਢਾਈ ਤਿੰਨ ਘੰਟਿਆਂ ਦੇ ਵਿੱਚ ਦਹੀਂ ਜੰਮ ਕੇ ਬਿਲਕੁਲ ਤਿਆਰ ਹੋ ਜਾਂਦਾ, ਠੀਕ ਹੈ ਜੀ। ਬਾਕੀ ਮੈਂ ਤੇ ਜੋ ਵੀ ਡੇਲੀ ਰੂਟੀਨ 'ਚ ਠੰਡ ਸੀਗੀ ਜੀ ਬਹੁਤ ਜ਼ਿਆਦਾ, ਵਧੀਆ ਤਰੀਕੇ ਨਾਲ ਕੰਮ ਨਿਬੇੜ ਲਿਆ ਆਪਣੇ, ਫਟਾਫਟ ਸਾਰੇ ਕੰਮ ਨਿਬੜ ਚੁੱਕੇ। ਧੁੱਪ ਬਿਲਕੁਲ ਨਹੀਂ, ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਸਾਡੇ ਇੱਥੇ ਬਿਲਕੁਲ ਧੁੱਪ ਨਹੀਂ ਨਿਕਲ ਰਹੀ। ਬਾਕੀ ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ ਪਿਆਰੀ ਜੀ ਵੀਡੀਓ ਦੇ ਨਾਲ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਦਿਆ ਕਰੋ। ਬੜੀ ਮਿਹਨਤ ਨਾਲ ਬਣਾਉਂਦੀ ਆ ਜੀ ਵੀਡੀਓ, ਤੇ ਜੋ ਵੀ ਰੈਮੇਡੀ ਰੈਸਿਪੀ ਕੁਝ ਹੁੰਦੀ ਹਮੇਸ਼ਾ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।